ਗੁਰੂ ਗਾੜਾ ਉਹ ਵੀ ਕਾਲੇ ਪਾਣੀ ਤੋਂ ਘਟ ਲਈ 3000 ਕਿਲੋਮੀਟਰ ਤੇ ਜਾ ਕੇ ਤੁਸੀਂ ਪੰਜਾਬ ਦੇ ਵਸਨੀਕ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿਜੀ ਇਹਦਾ ਮਤਲਬ ਕੀ ਹੈ ਕਿ ਤੁਸੀਂ ਸਿੱਖਾਂ ਨੂੰ ਡਰਾਉਣਾ ਚਾਹੁੰਦੇ

ਜਿਹੜੇ ਅੱਜ ਅਸੀਂ ਸਾਜ ਸਾ ਰਚਦੇ ਨੇ ਅਜਿਹੇ ਕਦਮ ਚੁੱਕਦੇ ਨੇ ਕਿਤੇ ਸਿੱਖਾਂ ਦਾ ਇਤਿਹਾਸ ਪੜ ਕੇ ਦੇਖਿਆ ਜੀ ਜਦੋਂ ਤੁਸੀਂ ਸਿੱਖਾਂ ਦਾ ਇਤਿਹਾਸ ਪੜੋਗੇ ਫਿਰ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਿਗਾ ਕਿ ਉਹ ਕੌਮ ਹੈ ਮੰਨੂ ਆ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ ਜਿਉਂ-ਜਿਉ ਮਨ ਨੂੰ ਵੱਢਦਾ ਤਸੀ ਦੂਰ ਸਵਾਰੇ ਹੋਏ ਜਦ ਵੀ ਸਿੱਖਾਂ ਤੇ ਸਿੱਖ ਕੌਮ ਤੇ ਕੋਈ ਹਮਲਾ ਕਰਦਾ ਹੈ ਤੇ ਫਿਰ ਸਿੱਖ ਜਿਹੜਾ ਹੋਰ ਚਿੰਗ ਦੇ ਨਾਲ ਹੋਰ ਪ੍ਰੇਸ਼ ਦੇ ਨਾਲ ਹੋਰ ਸ਼ਕਤੀ ਦੇ ਨਾਲ ਉੱਠਦਾ ਸੋ ਅਜ ਉਹਨਾਂ ਨੂੰ ਜਿਹੜੀਆਂ ਸਬੰਧਤ ਸਰਕਾਰਾਂ ਨੇ ਜਿਹੜੇ ਸਬੰਧਤ ਲੋਕ ਨੇ ਜਿਨ੍ਹਾਂ ਦੇ ਹੁਕਮਾਂ ਦੇ ਉੱਤੇ ਭਾਈ ਅਮਰਤਪਾਲ ਸਿੰਘ ਜੀ ਖਾਲਸਾ ਤੇ ਹੋਰ سارے ਸਿੰਘ ਜਿਹੜੇ ਨੇ ਉਹ ਡਿਬਰੂਗੜ੍ਹ ਦੀ ਜੇਤਬੰਦ ਨੇ ਉਹਨਾਂ ਨੂੰ ਵੀ ਕੌਮ ਦਾ ਇਹ ਮੈਸੇਜ ਜਿਹੜਾ ਹੈ ਸਮਝ ਲੈਣੇ ਚਾਹੀਦੇ ਔਰ ਕੌਮ ਇੱਕ ਸਾਲ ਤੋਂ ਹੀ ਅਜੇਹੀ ਮੰਗ ਕਰ ਰਹੀ ਹੈ ਕਿ ਉਹਨਾਂ ਨੂੰ ਡਿਬਰੂ ਕਰਕੇ ਉਸ ਪਿਆ ਕਿ ਪੰਜਾਬ ਦੇ ਅੰਦਰ ਜੇ ਨਾ ਨਹੀਂ ਕਿ ਪੰਜਾਬ ਦੇ ਅੰਦਰ ਸਰਕਾਰਾਂ ਕੋਲੇ ਕਿਸੇ ਤਰ੍ਹਾਂ ਦਾ ਪ੍ਰਬੰਧ ਨਹੀਂ ਪਰ ਨਹੀਂ ਸੁਣਵਾਈ ਹੋਈ ਔਰ ਅਖੀਰ ਵਾਰ-ਵਾਰ ਅਪੀਲਾਂ ਕਰਨ ਦੇ ਬਾਵਜੂਦ ਵਾਰ-ਵਾਰ ਕਦਮ ਚੁੱਕਣ ਦੇ ਬਾਵਜੂਦ ਸਰਕਾਰਾਂ ਦਸ ਤੋਂ ਮਸਰੀ ਹੋਈ ਹੈ ਬੜੇ ਸਤਕਾਰਯੋਗ ਸਾਡੇ ਪਿੰਡ ਦੇ ਜਥੇਦਾਰ ਪਰਨਾਵਾਲ ਦੇ ਜਥੇਦਾਰ ਸਿੰਘ ਸਾਹਿਬ ਜਥੇਦਾਰ ਜੋਕਰ ਸਿੰਘ ਜੀ ਬਾਬਾ ਮੇਜਰ ਸਿੰਘ ਜੀ ਆਪਣੇ ਦਲ ਪੰਥ ਦੇ ਨਾਲ ਅੱਜ ਦੇ ਇਸ ਧਰਨੇ ਵਿੱਚ ਸ਼ਾਮਲ ਹੋਏ ਔਰ ਜਦੋਂ ਅਜੇ ਹੀ ਸਖਸ਼ੇਤਾਂ ਅਜੇ ਹੀ ਧਰਮਿਆਂ ਦੇ ਵਿੱਚ ਸ਼ਾਮਲ ਹੁੰਦੀਆਂ ਨੇ ਫਿਰ ਧਰਮਿਆਂ ਨੂੰ ਫਿਰ ਮੋਰਚੇ ਨੂੰ ਸ਼ਕਤੀ ਮਿਲਦੀ ਹੈ ਕਿਉਂਕਿ ਜਦ ਤੱਕ ਸਾਡੀ ਕੌਮ ਇਕੱਠੀ ਨਹੀਂ ਹੁੰਦੀ ਜਦ ਤੱਕ ਸਾਡੀ ਕੌਮ ਦੀ ਆਵਾਜ਼ ਇੱਕ ਸੁਰ ਨਹੀਂ ਹੁੰਦੀ ਉਹਨਾਂ ਚਿਰ ਦੁਸ਼ਮਣ ਨੂੰ ਜਿਹੜਾ ਆ ਉਹ ਚੁਕਾ ਸਕਣਾ ਮناسب ਨਹੀਂ ਮੈਂ ਬੇਨਤੀ ਕਰੂੰਗਾ ਕਿ ਮੈਨੂੰ ਯਾਦ ਹੈ ਮੈਂ ਛੋਟਾ ਜਿਹਾ ਹੁੰਦਾ ਸੀ 1977 ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਸੀ ਤੇ ਜਥੇਕਰ ਮੋਹਨ ਸਿੰਘ ਜੀ ਤੋਂ ਸਾਡੇ ਨਾਲ ਕੇ ਤੋਂ ਲਸ਼ਾਂ ਲੜਦੇ ਸੀ ਤੇ ਉਹਨਾਂ ਦਾ ਮੈਨੂੰ ਅੱਜ ਤੱਕ ਯਾਦ ਹੈ ਉਹ ਕਹਿੰਦੇ ਸੀ ਪੰਥਨ ਉਹ ਪੰਥ ਨੂੰ ਸੰਬੋਧਨ ਕਰਦੇ ਹਾਂ ਕਹਿੰਦੇ ਸੀ ਪੰਥਾ ਬਚ ਜਾ ਇਕੱਠੇ ਰੋ ਤੁਹਾਡੇ ਵਿੱਚ ਸਰਕਾਰਾਂ ਤੇ ਏਜੰਸੀਆਂ ਮੰਡੀਆਂ ਪਾਉਣਾ ਚਾਹੁੰਦੀਆਂ ਨੇ ਕੌਮ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ ਨੇ ਪੰਥ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ ਨੇ ਇਹ ਅੱਜ ਕੋ ਨਵੀਂ ਗੱਲ ਨਹੀਂ ਕਿ ਸਾਡੇ ਵਿੱਚ ਵੰਡੀਆਂ ਪਾਉਣ ਦੀ ਕੋਸ਼ਿਸ਼ਾਂ ਕੀਤੀਆਂ ਗਈਆਂ ਪਰ ਉਹ ਸਮਾਸੀ ਜਦੋਂ ਕੌਮ ਨੇ ਆਪਣੇ ਆਪ ਚ ਵਿਰੋਧੀਆਂ ਦੀਆਂ ਸਰਕਾਰਾਂ ਦੀਆਂ ਏਜੰਸੀਆਂ ਦੀਆਂ ਸ਼ਾਸਨ ਨੂੰ ਫੇਰ ਕੀਤਾ ਸੀ ਤੇ ਵੰਡੀਆਂ ਨਹੀਂ ਸਿੱਪਣ ਦਿੱਤੀਆਂ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਰੇ ਨਮਾਈ ਦੇ ਥੱਲੇ ਸਮੁੱਚੇ ਪੰਥ ਨੇ ਇੱਕ ਮੁੱਠੋ ਹੋ ਕੇ बड़े बड़े वे संघर्ष किए जिता प्राप्त और अब देख लो अजि सिर्फ जेल तब्दील करा तो कोई सुनवाई नहीं क्योंकि सरकार समझ चुकिया ने कि आपस वंटे हुए ये एक नीचे ने सगे नहीं ਇੱਕ ਦੂਜੇ ਨੂੰ ਨੀਵਾ ਦਿਖਾਉਣ ਦੀ ਖਾਤਰ ਪਤਨ ਕਿਹੜੇ ਕਿਹੜੇ ਸ਼ਬਦਾਂ ਦੀ ਅਸੀਂ ਵਰਤੋਂ ਕਰ ਜਾਂਦੇ ਹੈਗੇ ਹੱਥ ਮਨ ਕੇ ਬਿਠੀ ਹੈ ਇਹਦੇ ਨਾਲ ਨਾ ਕੌਮ ਦੀ ਵਡਿਆਈ ਜੇ ਨਾ ਧਾੜੀ ਵਡਿਆਈ ਜੇ ਹਾਂ ਉਹਨਾਂ ਨੂੰ ਸ਼ਕਤੀ ਜ਼ਰੂਰ ਮਿਲਦੀ ਹੈ ਜਿਹੜੇ ਕੌਮ ਦਾ ਨੁਕਸਾਨ ਕਰਨਾ ਚਾਹੁੰਦੇ ਮੈਨੂੰ ਯਾਦ ਹੈ ਮੇਰੀ ਉਮਰ ਦੇ ਬਾਕੀ ਇਨਸਾਨ ਨੂੰ ਯਾਦ ਹੋਊਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸਟੇਟਮੈਂਟ ਦਿੰਦਾ ਸੀ ਇਹ ਦਿੱਲੀ ਹੇਠ ਦੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬੋਂ ਦਾ ਸੀ ਤੇ ਦਿੱਲੀ ਦਾ ਤਖਤ ਹੇਠ ਦਾ ਸੀ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਪ੍ਰਧਾਨ ਦੇਸ਼ ਦੇ ਗ੍ਰਹਿ ਮੰਤਰੀ ਨੂੰ ਪ੍ਰਧਾਨ ਮੰਤਰੀ ਨੂੰ ਚਿੱਠੀਆਂ ਲੱਖ ਲੈ ਕੇ ਥੱਕ ਗਿਆ ਹੈ ਕਿ ਅਸੀਂ ਮਿਲਣਾ ਚਾਹੁੰਦੇ ਅਗਲੇ ਟਾਈਮ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ आदेश ਕਰ चुके ਨੇ ਕੇਂਦਰ ਸਰਕਾਰ ਨੂੰ ਕਿ ਸਿੱਖਾਂ ਦੇ ਮਸਲੇ ਹੱਲ ਕਰੋ ਅਗਲੇ 10 ਤੋਂ ਮਹੀਨੇ ਆ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਜਿਹੜੀ ਕਮੇਟੀ ਬਣੀ ਹੈ ਮੈਂ ਵੀ ਉਹਦਾ ਹਿੱਸਾ ਐ ਜਿਹੜੀ ਪੰਸੀਂਗਾਂ ਦੀ ਬਣੀ ਔਰ ਅਸੀਂ ਵੀ ਬੜੀਆਂ ਚਿੱਠੀਆਂ ਲਿਖੀਆਂ ਤੇ ਤੁਸੀਂ ਇਸ ਹਿਸਾਬ ਨਾਲੋ ਕਿ ਮੇਰਾ ਖਿਆਲ ਅਗੇ 3 ਮਹੀਨੇ ਤੋਂ ਉੱਤੇ ਕਮੇਟੀ ਬਣੀ ਨੂੰ ਹੋ ਗਿਆ ਅਜੇ ਤੱਕ ਕਿਸੇ ਨੇ ਸਨਮਾਨ ਦਿੱਤਾ ਕਿਉਂ ਨਹੀਂ ਦਿੱਤਾ ਕਿਉਂਕਿ ਸਾਡੇ ਵਿੱਚੋਂ ਬੰਡੀਆਂ ਨੇ ਅਸੀਂ ਮੈਂਕ ਬੇਨਤੀ ਕਰਾਂ ਜੀ ਸੰਤ ਬਾਬਾ ਜਰਨੈਲ ਸਿੰਘ ਦੀ ਖਾਲਸਾ ਪੰਡਰਾਂ ਵਾਲਿਆਂ ਨੂੰ ਆਪ ਸਾਰੇ ਪ੍ਰਣ ਮੈਨੂੰ ਯਾਦ ਹੈ ਕਿ ਗਿਆਨੀ ਕ੍ਰਿਪਾਲ ਸਿੰਘ ਜੀ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਸਨ ਔਰ ਉਹਨਾਂ ਤੋਂ ਬਾਬਾ ਜਰਨੈਲ ਸਿੰਘ ਜੀ ਹੋਰਾਂ ਨੂੰ ਕੀ ਸ਼ਿਕਾਇਤਾਂ ਸਨ ਪਰ ਜਿੱਥੇ ਕੌਮ ਦੀ ਗੱਲ ਆਉਂਦੀ ਸੀ ਉਥੇ ਜਥੇਦਾਰ ਨੂੰ ਪੂਰਾ ਮਾਨ ਤੇ ਸਤਿਕਾਰ ਦਿੰਦੇ ਸੀ ਹੁਕਮ ਦੀ ਪਾਲਣਾ ਕਰਦੇ ਸੀ ਅੱਜ ਪਤਾ ਨਹੀਂ ਅਸੀਂ ਕਿੱਥੋਂ ਮੋੜੇ ਨਾ ਕੋਈ ਜਥੇਦਾਰ ਰਹਿਣ ਦਿੱਤਾ ਹੈ ਨਾ ਕੋਈ ਸੰਸਥਾ ਰਹਿਣ ਦਿੱਤੀ ਹੈ ਕੋਈ ਨਾ ਦਲ ਪੰਥ ਰਹਿਣ ਦਿੱਤਾ ਐ ਨਾ ਕੋਈ ਪਕਸਾਲ ਰਹਿਣ ਦਿੱਤੀ ਐ ਦੇ ਹੰਮੋ ਕੇ ਹੱਲ ਲਗੇ ਦੇ ਸ਼ਬਦਾਂ ਦੀ ਆਪਾਂ ਵਰਤੋਂ ਕਰਦੇ ਆਂ ਇਤਨਾ ਪ੍ਰਾਪਤੀ ਹੋ ਜਾਏ ਅੱਜ ਸਾਡੇ ਬੁੱਸਾ ਨਾ ਕਰਿਆ ਜੀ ਅੱਜ 9 ਪੂਰਬੀਏ 12 ਚੁੱਲ੍ਹੇ ਇੱਕ ਹੱਥ ਚੁੜੀ ਅੱਜ ਅਸੀਂ ਮੇਰਾਕਰ 9 ਪੂਰਬੀਆਂ ਦੇ 12 ਚੁੱਲ੍ਹੇ ਤੇ ਹੈ ਕਿ ਸਾਡੇ 9 ਦੇ 18 ਬਣ ਗਏ ਜਿਦਾ ਇਕ ਨਹੀਂ ਪਤਾ ਨਹੀਂ ਕਿਨੇ ਕਿਹਦੇ ਵਿਰੁੱਧ ਆਣ ਕੇ ਬੋਲ ਜਾਣਾ ਹੈ ਬੜਾ ਔਖਾ ਜੇਲ੍ਹਾਂ ਕੱਟਨੇ ਔਰ ਖਾਸ ਕਰਕੇ ਪੰਜਾਬ ਤੋਂ ਬਾਹਰ ਕੱਟਨੀ ਹੈ ਮੈਂ ਵੀ 6 ਸਾਲ 6.5 ਸਾਲ ਪੰਜਾਬ ਤੋਂ ਬਾਹਰ ਲਿਆ ਜੇਲ੍ਹਾਂ ਕੱਟੀਆਂ ਪੰਜਾਬ ਦੇ ਅੰਦਰ ਮੈਨੂੰ ਵੀ ਭਾਵੇਂ 3 ਸਾਲ ਜਿਓ ਕਟਣ ਦਾ ਜਿਹੜਾ ਆ ਮਿੱਥੋ ਮੈਨੂੰ ਕੁਟਵਾਈ ਗਈ ਪਰ ਪੰਜਾਬ ਦੀ ਜੇਲ੍ਹ ਮਹਿਸੂਸ ਨਹੀਂ ਹੋਈ ਤੇ ਜਿਹੜੇ ਉਹ 6 ਸਾਲ ਸੀ ਉਹ 20 ਸਾਲ ਵਰਗੇ ਬਹੁਤ ਔਖਾ ਹੈ ਅਸੀਂ ਇੱਥੇ ਬਾਹਰ ਬੈਠੇ ਹਾਂ ਮੇਰੇ ਵਰਗਾ ਵੀ ਚਾਰ ਗੱਲਾਂ ਕਰਕੇ ਚਲ ਜਾਊਗਾ ਮੈਂ ਵੀ ਕਹਿੰਦਾ ਮੇਰੇ ਤੇ ਇੰਨੇ ਕੇਸ ਹਨ ਮੇਰੇ ਤੇ ਇੰਨੇ ਕੇਸ ਹਨ ਜਿਹੜੇ ਅੰਦਰ ਬੈਠੇ ਹਨ ਉਹਨਾਂ ਦੀ ਗੱਲ ਮੈਂ ਆਪਣੀ ਜ਼ਿੰਦਗੀ 'ਚ ਮੈਂ ਇਸ ਮੇਰ ਵਿੱਚ ਨਹੀਂ ਪੜਨਾ ਚਾਹੁੰਦਾ ਪਰ ਕਿਉਂਕਿ ਮੇਰਾ ਮੈਂ ਦੱਸਣਾ ਮਰਾ ਸੁਣਨ ਸੰਗ ਦੇ ਕਿ 33 ਕੇਸ ਜਿਹੜੇ 302 ਦੇ 307 ਦੇ ਬੰਬ ਧਮਾਕਿਆਂ ਦੇ ਪਤਨ ਕਿਹੜੇ ਦੁਨੀਆ ਦੇ ਜਿਹੜੇ ਆਸੀਂ ਭੁਗਤੇ ਤੇ ਸੁਪਰੀਮ ਕੋਰਟ ਤੱਕ ਪਹੁੰਚਦੇ ਕੋਈ ਮਗਰ ਨਹੀਂ ਹੁੰਦਾ ਕੋਈ ਕਿਲੋ ਗੰਡੇ ਲੈ ਕਣੀ ਹੁੰਦਾ ਆਪਦੇ ਸਿਰ ਬਸਿਰ ਭੁਗਤੇਂਦ ਪਰ ਕਿਸੇ ਨੂੰ ਇਸ਼ਾਨ ਵੀ ਨਹੀਂ ਕੌਮ ਦੀ ਖਾਤਰ ਆਪਣਾ ਫਰਜ਼ ਨਿਭਾਇਆ ਪਰ ਕੌਮ ਦਾ ਫਰਜ਼ ਬਣਦਾ ਹੈ ਜਿਹੜਾ ਵੀ ਕੋਈ ਧਰਮ ਵਾਸਤੇ ਕੌਮ ਵਾਸਤੇ ਲੜਦਾ ਹੈ ਉਹਦੇ ਨਾਲ ਖੜਨਾ ਪੰਦਾ ਹੈ ਉਹਦੇ ਵਾਸਤੇ ਲੜਨਾ ਪੰਦਾ ਹੈ ਉਹਦੇ ਵਾਸਤੇ ਡਟਨਾ ਪੰਦਾ ਆ ਮਾਤਾ ਬੈਠੇ ਨੇ ਸਾਡੀ ਭੈਣ ਜੀ ਬੀਬੀ ਮਨਵਿੰਦਰ ਕੌਰ ਜੀ ਮਾਂ ਦਾ ਜਿਹੜਾ ਹਿਰਦਾ ਹੈ ਭਾਵੇਂ ਜਦੋਂ ਪੁੱਤ ਮਿਲਦਾ ਹੈ ਜਿਸ ਵੀ ਮੁਸੀਬਤ ਇਹ ਹੋਵੇ ਤੇ ਇਹ ਦਸ਼ਮੇਸ਼ ਦੀ ਸਿੰਘਣੀ ਹੈ ਤੇ ਫਿਰ ਕੰਡ ਤੇ ਹੱਥ ਫੇਰ ਕੇ ਕਹਿੰਦੇ ਪੁੱਤਾਂ ਕਬਰائیں ਚੜਦੀ ਕਲਾ ਚ ਰਹੀ ਉਹੀ ਜਦੋਂ ਇਹ ਜੀਦੀ ਜੀ ਮਿਲਦੇ ਨੇ ਆਉਂਦੇ ਪੁੱਤ ਨੂੰ ਤੇ ਕੰਡ ਤੇ ਹੱਥ ਫੇਰ ਕੇ ਕਹਿੰਦੇ ਅਮਰਤਪਾਲ ਸਾਹਿਬ ਚੜਦੀ ਕਲਾ ਚ ਰਹੀ ਜੋ ਮਰਦੀ ਹਵਾ ਵਜੇ ਮੈਨੂੰ ਯਾਦ ਹੈ ਕਿ ਮੈਂ ਜੋਰਪੁਰ ਜੇਲ੍ਹ ਚ ਬੰਦ ਸੀ ਲਗਾਤਾਰ ਇੱਕ ਸਾਤ ਸਰਕਾਰਾਂ ਨੇ ਸੂਰਜ ਨਹੀਂ ਦਿਖਾਇਆ ਕਿ ਕਿੱਦੋਂ ਚੜਦਾ ਹੈ ਇਹ ਪਤਾ ਲੱਗਦਾ ਸੀ ਦਿਨ ਚੜਿਆ ਹੈ ਰਾਤ ਪਈ ਹੈ ਬੇੜੀਆਂ ਲਾ ਕੇ ਚੱਕੀਆਂ ਚ ਬੰਦਰ ਗਏ ਔਰ ਮੈਨੂੰ ਮਿੱਤਰਾਂ ગાંધી ਦੇ ਕਤਲ ਦਾ ਹਿੰਦੁਸਤਾਨ ਦੀ ਜੇਲ੍ਹ ਚ ਬੰਦ ਹੋਣ ਦੇ ਬਾਵਜੂਦ ਸਵਾ ਮਹੀਨੇ ਬਾਅਦ ਪਤਾ ਲੱਗਾ ਮੇਰਾ ਬਾਪ ਚੜ੍ਹਾਈ ਕਰ ਗਿਆ ਮੈਂ ਜੇਲ੍ਹ ਚ ਬੰਦ ਸੀ ਮੈਨੂੰ 2 ਮਹੀਨੇ ਬਾਅਦ ਪੁੱਤਰ ਔਰ ਮੇਰੀ ਮਾਂ ਜਦੋਂ ਮੈਨੂੰ ਪਹਿਲੀ ਮੁਲਾਕਾਤ ਮੇਰੀ ਸਾਲ ਬਾਅਦ ਹੋਈ ਤੇ ਮੇਰੀ ਮਾਂ ਮੈਨੂੰ ਜੇਹੇ ਤੇ ਮਿਲਣ ਵਾਸਤੇ ਗਈ ਸੁਬਡੈਂਟ ਦੇ ਕਮਰੇ 'ਚ ਬਿਠਾ ਕੇ ਥੱਲੇ ਪੁੰਜੇ ਬੈਠਾ ਮਾਤਾ ਵੀ ਆ ਕੇ ਬਹਿ ਗਈ ਕਿਉਂਕਿ ਮੈਂ ਮਾਤਾ ਦੇ ਆਉਣ ਤੋਂ ਪਹਿਲਾਂ ਬਿਠਾ ਸੀ ਤੇ ਮੈਂ ਕੁਦਰਤੀ ਜਿੱਦ ਤਰ੍ਹਾਂ ਗੋਡਿਆਂ ਭਾਰ ਬੈਠਦਾ ਆ ਇੱਕ ਲੰਮ ਤੱਕ ਮੈਂ ਇਸ ਤਰ੍ਹਾਂ ਕਰਕੇ ਬਿਠਾ ਮਾਤਾ ਆਈ ਔਰ ਮਾਤਾ ਨੇ ਜਿੱਥੇ ਕੋਈ ਪਿਆਰ ਦਿੱਤਾ ਤੇ ਮੈਨੂੰ ਕਿਉਂਕਿ ਜਿਹੜੀਆਂ ਮਾਵਾਂ ਹੁਦਿਆਣੀ ਦਾ ਨਾਮ ਨਹੀਂ ਮੈਨੂੰ ਕਹਿੰਦੀ ਗਿਰਸਿਆ ਤੇ ਲੱਤ ਠੀਕ ਹੈ ਲੋਕਾਂ ਪਰਗਰਨੀ ਮਾਤਾ ਠੀਕ ਹੈ ਲੇ ਕੋਣੇਪੋ ਤੇ ਫੇਰ ਕੀ ਹੋਇਆ ਜੀ ਇਹਨਾਂ ਨੇ ਤਸ਼ੱਦਦ ਕੀਤੇ ਚੜ੍ਹਦੀ ਕਲਾ ਦੇ ਲੋ ਮੇਰਾ ਕਰਨ ਕੇ ਮੇਰੇ ਤੇ ਇਹੋ ਜੀ ਸ਼ਕਤੀ ਆਈ ਕਿ ਜਿਹੜੇ ਉਹ ਸਾਰਾ ਕੁਝ ਸੀਗਾ ਕਿਉਂਕਿ ਮਾਂ ਨਹੀਂ ਚੜਦੀ ਕਲਾ ਦੇ ਦੇਖਿਆ ਮਾਂ ਦਾ ਅਸ਼ੀਰਵਾਦ ਚੜਦੀ ਕਲਾ ਵਾਲਾ ਲੈ ਲੈਆ ਤੇ ਇਸ ਕਰਕੇ ਵੀ ਹੱਥ ਮਾਰ ਕੇ ਬੇਨਤੀ ਹੈ ਪਰ ਮਾਂ ਦਾ ਹਿਰਦਾ ਉਸ ਮਾਂ ਤੇ ਗਰੀਏ ਮੈਨੂੰ ਯਾਦ ਹੈ ਭਾਵੇਂ ਉਹ ਮੈਨੂੰ ਕਹਿਦੀ ਕਿ ਪੁੱਤਾਂ ਘਰਾਉਣਾ ਵੀ ਪਰ ਉਹਦੇ ਮਨ ਤੇ ਜੋ ਬੀਤੀ ਹੋ ਗਈ ਕਿਉਂਕਿ ਉਸ ਸਮੇਂ ਸਾਡੇ ਸਾਰੇ ਪਰਿਵਾਰ ਤੇ ਮੇਰ ਤੋਂ ਛੋਟੇ ਤੇ ਮੇਰ ਤੋਂ ਵੱਡਿਆਂ ਤੇ ਤਸ਼ੱਦਦ ਦੀ ਹਨੇਰੀ ਛੂਹੀ ਸੀ ਕਿ ਮਾਣਿਓ ਸਾਰਾ ਕੁਝ ਦੇਖਿਆ ਸੀ ਭਾਵੇਂ ਉਸ ਸਮੇਂ ਲੱਤਾਂ ਵੀ ਠੀਕ ਸੀਗੀਆਂ ਬਾਹਾਂ ਵੀ ਠੀਕ ਸੀਗੀਆਂ ਪਰ ਉਹ ਤਸ਼ੱਦਦਾਂ ਦੀ ਪੀੜ ਜਿਹੜੀ ਹੈ ਸਮਾਂਉਣ ਤੇ ਹਰ ਇੱਕ ਦੇ ਸਰੀਰ ਤੋਂ ਨਿਕਲਦੀ ਹੈ ਅੱਜ ਵੀ ਸਾਡੇ ਅਰਗੇ ਚੱਲਣ ਤੋਂ ਇੱਕ ਤਰ੍ਹਾਂ ਅਸਮਰੱਥ ਹੋ ਗਏ ਐ ਬਹਿਣ ਤੋਂ ਅਸਮਰੱਥ ਹੋ ਗਏ ਉਹਦੇ ਪਿੱਛੇ ਉਹੀ ਤਸ਼ੱਦਦ ਦੀ ਪਰ ਮੈਂ ਆਪਣੀ ਇਥੇ ਕਹਾਣੀ ਨਹੀਂ ਦੱਸਣ ਚਾਹੁੰਦਾ ਖਾਲਸਾ ਜੀ ਮੇਰੀ ਇੱਕੋ ਬੇਨਤੀ ਹੈ ਇਕੱਠੇ ਹੋ ਜਾਓ ਇੱਕ ਮਤ ਹੋ ਜਾਓ ਇੱਕ ਸੁਰ ਹੋ ਜਾਓ ਤਾਂ ਵੀ ਇਹਦੇ ਵਿਰੋਧੀ ਨੇ ਜਾਂ ਜੰਗੀਆਂ ਨੇ ਜਿਹੜੇ ਸਾਰਾ ਕੁਝ ਕਰਦਿਆਂ ਨੇ ਉਹਨਾਂ ਤੇ ਅਸਰ ਹੋਊ ਬੜਾ ਕੁਝ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ ਹੈ ਪਰ ਉਦੋਂ ਤੱਕ ਕੋਈ ਨੇ ਪਰੇ ਨਹੀਂ ਚੱਲਿਆ ਉਹਨਾਂ ਦੀ ਸਾਸ਼ਾ ਜਦ ਤੱਕ ਕੌਮ ਇੱਕ ਮੁੱਠ ਰਹੀ ਮੈਂ ਆਪਣੇ ਵੱਲੋਂ ਵਿਸ਼ਵਾਸ ਉਹਨਾਂ ਵਿਸ਼ਵਾਸ ਬਣਦੀ ਗੱਲ ਨਹੀਂ ਹਮੇਸ਼ਾ ਹੀ ਪਰਿਵਾਰ ਦੇ ਨਾਲ ਰਹੇ ਜਿੰਨੇ ਜੋਗੇ ਆਪ ਦੀ ਆਵਾਜ਼ ਬੁਲੰਦ ਕਰੀਦੀ ਜਿੱਥੇ ਵੀ ਕਿਤੇ ਤੱਕਾ ਹੁੰਦਾ ਕਿਸੇ ਵੀ ਸਿੱਖ ਨਾਲ ਆ ਜਿੰਨੇ ਵੀ ਸਿੱਖ ਨੇ ਬੰਦੀ ਸਿੱਖ ਨੇ ਮੇਰੀ ਸਾਰੇ ਨਾਲ ਸਾਧਾ ਪ੍ਰਾਣੇ ਸਾਥੀ ਨੇ ਉਸ ਸਮੇਂ ਦੇ ਸਾਥੀ ਨੇ 1984 ਤੋਂ ਪਹਿਲਾਂ ਦੇ ਸਾਥੀ ਨੇ ਹਾਂਜੀ ਅੱਜ ਵੀ ਉਹ ਮੇਰੇ ਨਾਲ ਸਾਂਝਾ ਰੱਖਦੇ ਨੇ ਪ੍ਰੋਫੈਸਰ ਗਵਿੰਦਰਪਾਲ ਸਿੰਘ ਭੁੱਲਰ ਕਿਥੇ ਅੰਮ੍ਰਿਤਸਰ ਰਣਜੀਤ ਐਵੇਨਿਊ ਅੱਜ ਕੱਲ ਉਹ ਵੀ ਪੈਰੋਲ ਤੇ ਆਏ ਹੋਏ ਨੇ ਛੁੱਟੀ ਤੇ ਆਏ ਹੋਏ ਨੇ ਪਰ ਜਿਹੜੇ ਹਾਲਾਤਾਂ ਚੋਂ ਉਹ ਲੰਗੇ ਅੱਜ ਜਿਹੜੇ ਸੱਜ ਮਥੇ ਨੇ ਤੇ ਭਾਈ ਜਤਾਰ ਸਿੰਘ ਹਵਾਰਾ ਦੀ ਗੱਲ ਕਰੀ ਤੇ ਹਾਨ ਜਿਹੜੀ ਹੈ ਨਾ ਤੇ ਹਾਨ ਜਿਹੜੇ ਦੇ ਵਿੱਚ ਬੰਦਾ ਮਥੇ ਨਹੀਂ ਟੱਕਰਨੇ ਦੇ ਦੂਜਾ ਐਹੋ ਜਿਹੀ ਆਈਸੋਲੇਸ਼ਨ ਚ ਐਹੋ ਜਿਹੇ ਥਾਂ ਤੇ ਰੱਖਦੇ ਐ ਕਿ ਕੋਈ ਤੁਹਾਡੀ ਸੋਚ ਦਾ ਤਹਾਨੂੰ ਮਿਲਣਾ ਪੜੋ ਉਸ ਦਿਹਾੜ ਜੇਲ੍ਹ ਦੇ ਵਿੱਚ ਭਾਈ ਜਤਾਰ ਸਿੰਘ ਹਵਾਰਾ ਬੰਦ ਭਾਈ ਭਿਉਰਾ ਬੰਦ ਨੇ ਭਾਈ ਤਾਰਾ ਸਿੰਘ ਬੰਦੇ ਭਾਈ ਤਾਰਾ ਬੰਦ ਨੇ ਭਾਈ ਬਲਵੰਤ ਸਿੰਘ ਰਾਜੋਆਣ 29 ਸਾਲ ਤੋਂ ਜੇਲ੍ਹ ਚ ਬੰਦਾ ਹੈ ਤੇ ਤੁਸੀਂ ਇਹ حساب ਲਾ ਲਓ ਕਿ 17 ਸਾਲ ਤੋਂ ਫਾਂਸੀ ਦੇ ਧਰਤੇ ਤੇ ਖੜੋਤ ਹੈ ਜਿਸ ਨੂੰ ਜਿਤਾ ਹੈ ਚੇਤਨਿਕ ਇਹ ਅਪੜਕੇ ਦਾ ਚੇਤਾਈ ਇਹ ਨਾ ਸਮਝੋ ਕਿ ਇੱਥੇ ਆਏ ਆ ਚਾਰ ਮਿੰਟ ਭਾਈ ਹਮਤਪਾਲ ਸਿੰਘ ਨੇ ਗੱਲਾਂ ਕੀਤੀ ਤੇ ਇਹਦੇ ਨਾਲ ਹੀ ਮੋਰਚਾ ਫਟੇ ਹੋ ਜਾਣਾ ਇਹ ਕੌਮ ਨੂੰ ਲੜਾਈ ਲੜਨੀ ਪਈ ਪਰ ਇਹ ਤਾਂ ਸਵਾਲ ਵੀ ਵੱਡਾ ਨਹੀਂ ਇਹ ਤਾਂ ਸਵਾਲ ਸਿਰਫ ਇਹ ਨਾ ਹੈ ਕਿ ਉਹਨਾਂ ਨੂੰ ਡਿਬਰੂਗੜ ਤੋਂ ਪੰਜਾਬ ਦੇ ਜਿਲ੍ਹੇ ਚ ਤਵੀਲ ਕਰ ਦਿਓ ਕੇਸ ਚ ਨਾਲੋ ਚਲਾ ਲਓ ਕੇਸ ਕੋਈ ਇਤਰਾਜ਼ ਨਹੀਂ ਜੋ ਤੁਸੀਂ ਕਰਨਾ ਹੈ ਕਰ ਲਓ ਪਰ ਜਿਹੜਾ ਪੰਜਾਬ ਹੈ ਉਹ ਤੇ ਇਹਨਾਂ ਨੂੰ ਤਵਜ਼ੀਰ ਕਰ ਮੈਂ ਜ਼ਰਾ ਹੱਥੋਂ ਵੀ ਬੇਨਤੀ ਕਰੂੰਗਾ ਕਿ ਭਾਈ ਜਿਹੜੇ ਵੀ ਸਿੰਘ ਇੱਥੇ ਆਉਣ ਮੈਂ ਸੇਟ ਸੰਤੀ ਸਾਹਿਬ ਨੂੰ ਬੇਨਤੀ ਕਰੂੰਗਾ ਪ੍ਰਬੰਧਕਾਂ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਕੌੜੇ ਸ਼ਬਦ ਨੇ ਇੱਥੇ ਬੋਲੇ ਹੋਏ ਉਹ ਬੈਰਨ ਬਹੁਤ ਹੁੰਦੇ ਆ ਉਹ ਬਹੁਤ ਘੱਟ ਜਾਂਦੇ ਆ ਨਾ ਬੋਲੋ ਇਹ ਨਾ ਇਥੇ ਚੜ੍ਹਦੀ ਕਲਾ ਦੀ ਗੱਲ ਕਰੋ ਏਕੇ ਦੀ ਗੱਲ ਕਰੋ ਇੱਕ ਜੁੜਤਾ ਦੀ ਗੱਲ ਕਰੋ ਔਰ ਮੈਸੇਦਿਆਂ ਨ ਸਰਕਾਰਾਂ ਨੇ ਜਿਹੜੇ ਇਹਦੇ ਵਾਸਤੇ ਦੋਸ਼ੀ ਨੇ ਜਿਨ੍ਹਾਂ ਨੇ ਜ਼ਬਰ ਤੇ ਜ਼ੁਲਮ ਕੀਤਾ ਹੈ ਜਿਹੜੇ ਅੱਜ ਵੀ ਕਰ ਰਹੇ ਨੇ ਪਿੱਛੇ ਵੀ ਕਰ ਰਹੇ ਨੇ ਇੱਕ ਜੁਟ ਹੋ ਕੇ ਆਪਣੇ ਆ ਦੀ ਆਵਾਜ਼ ਨੂੰ ਬੁਲੰਦ ਕਰੋ ਮੇਰੀ ਹੱਥ ਬਨ ਕੇ ਬੇਨਤੀ ਹੈ ਮੈਂ ਇੱਕ ਹੋਰ ਬੇਨਤੀ ਕਰਾਂ ਬਾਬਾ ਜੋਗਾ ਸਿੰਘ ਉਹ ਵੀ ਇੱਥੇ ਹੈ ਬਾਬਾ ਜਰਨੈਲਸ ਹੋਰਾਂ ਦੀ ਸਾਨੂੰ ਸੰਗਤ ਕਰਨ ਦਾ ਮੌਕਾ ਬਾਬਾ ਜਰਨੈਲ ਸਿੰਘ ਹੋਰਾ ਤੋਂ ਤੇ ਆਪਸ ਵੱਡਾ ਕੋਈ ਸਧਾਤਵਾਦੀ ਨਹੀਂ ਮੰਨ ਸਕਦੇ ਉਸ ਸਮੇਂ ਨਿਰਮਲਾ ਪੰਥ ਉਦਾਸ ਸਿੰਘ ਪੰਥ ਜਿਹੜੀਆਂ ਹੋਰ ਸੰਪਰਦਾਵਾਂ ਨੇ ਉਹ ਸਾਰੇ ਜਿਹੜਿਆ ਇੱਕ ਮੁੱਠ ਲੋਕੇ ਪੰਥ ਦੇਣਾ ਚਾਹੁੰਦੇ ਅੱਜ ਅਸੀਂ ਨਿਰਮਲਿਆਂ ਨੂੰ ਆ ਰਸ ਸਰਸਰੀ ਉਹ ਦਾਸ ਸਿੰਘ ਪੰਚਮੂ ਆਰਐਸਐਸ ਵਾਲੇ ਪਤਾ ਨਹੀਂ ਆਰਐਸਐਸ ਕੋਈ ਨਵੀਂ ਥੁੜੀ ਆ ਗਈ ਹੈ ਉਹ ਵੀ 100 ਸਾਲ ਤੋਂ ਪੁਰਾਣੀ ਹੈ ਜਿਨ੍ਹਾਂ ਨੇ ਸਾਡੀ ਕੌਮ ਵਾਸਤੇ ਰੋਲ ਅਦਾ ਕੀਤੇ ਮਹਾਪੁਰਸ਼ ਬਾਬਾ ਜਮਨ ਸਿੰਘ ਹੋਰੀ ਹਰ ਦਲਪੰਥ ਦਾ ਬਾਬਾ ਜੋਗਾ ਸਿੰਘ بیٹھے ਬਾਬਾ ਮੇਜਰ ਸਿੰਘ ਹੋਰੀ ਬੈਠੇ ਚਾ ਸੁਰ ਸਿੰਘ ਵਾਲੇ ਆ ਚਾ ਤਰਨਾ ਦਾ ਲੈ ਚਾ ਬੁੱਢਾ ਦਾ ਲੈ ਜਾਂ ਜਿੰਨੇ ਵੀ ਦਲਪੰਥ ਨੇ ਚਾ ਟਕਸਾਲਾ ਨੇ ਤੇ ਸੰਪਰਦਾਵਾਂ ਨੇ ਚਾ ਮਹਾਪੁਰਸ਼ਾਂ ਦੇ ਰਾਮਪੁਰ ਖੇੜੇ ਵਾਲੇ ਹੋਏਗਾ ਹੋਰ ਹੋਏ ਹਰ ਇੱਕ ਦਾ ਸਤਿਕਾਰ ਕਰਦੇ ਸੀ ਨਿਰਮਲ ਪੰਥ ਦਾ ਸਤਿਕਾਰ ਕਰਦੇ ਸੀ ਉਦਾਸ ਸਿੰਘ ਸੰਪਰਦਾ ਦਾ ਸਤਿਕਾਰ ਕਰਦੇ ਸੀ ਅੱਜ ਅਸੀਂ ਨੱਪ ਕੇ ਹੀ ਨਹੀਂ ਫਿਰ ਕਿਹਨੇ ਇੱਕ ਪੰਥ ਮੌਜੂਦ ਨਹੀਂ ਹੁੰਦਾ ਪੰਥ ਕਿਵੇਂ ਮੌਜੂਦ ਹੋਊਗਾ ਜਦੋਂ ਅਸੀਂ ਆਪ ਹੀ ਇਹੋ ਜਿਹਾ ਪਹਾੜਾ ਫੜਿਆ ਮੈਂ ਬੇਨਤੀ ਕਰੂੰਗਾ ਜੀ ਅਖੀਰ ਤਾਂ ਸਰਕਾਰ ਨੂੰ ਇਹਨਾ ਕਿ ਸਮਾਂ ਇੱਕ ਵੱਡੀ ਮੰਤਰੀ ਜੀ ਜੋ ਕਰਦੇ ਜਿਸ ਤਰ੍ਹਾਂ ਕੀ ਫਾਇਦਾ ਨਾ ਦੱਦਾ ਤੂੰ ਜੇਲ੍ਹ ਕਟਾਉਣੀ ਐ ਇੱਥੇ ਪੰਜਾਬ ਚ ਨਾ ਇਹ ਤੁਹਾਡੀ ਜਿੰਦ ਜਿਹੜੀ ਐ ਇਹ ਸਾਡੇ ਮਨ ਚ ਨਫ਼ਰਤ ਪੈਦਾ ਕਰਦੀ ਨਫ਼ਰਤ ਅੱਗੇ ਵੀ ਕਾਟਦੀ ਅੱਗੇ ਵੀ ਕੱਟ ਨੇ ਜੋ ਕੁਝ ਸਾਨੂੰ ਇਸ ਧਰਤੀ ਦੇ ਉੱਤੇ ਜਿੱਥੋਂ ਦੇ ਹਾਟਮਾਂ ਨੇ ਇੱਦਾਂ ਭੁੱਲ ਨਹੀਂ ਸਕਦੇ ਪਰ ਅਸੀਂ ਭੁੱਲੂ ਜਾਂਦੇ ਭੁੱਲੂ ਵੀ ਜਾਂਦੇ ਇਹ ਦੁਸ਼ਨਾ ਕਰਿਆ ਜੇ ਮੇਰਾ ਜੇ ਪਰਲੇ ਦੇ ਕਾਕਰਸ ਨੂੰ ਢਾਉਣ ਵਾਲੇ ਤੇ ਚਿੰਤਨਵਰ ਸਰਕਾਰਾਂ ਬਣਾ ਗਏ। ਅਸਲ ਕਿ ਮੈਂ ਇਸ ਪਾਸੇ ਨਹੀਂ ਪੜਨਾ ਚਾਹੁੰਦਾ। ਮੇਰੇ ਚ ਨੁਕਸ ਹੋਣਗੇ, ਅਕਾਲੀ ਦਾ ਚ ਨੁਕਸ ਹੋਣਗੇ। ਹਾਂਜੀ ਹੁੰਦੇ ਨੇ ਹਰ ਵਿੱਚ ਹੁੰਦੇ ਨੇ। ਪਰ ਇੱਕੋ ਇੱਕ ਅਕਾਲੀ ਦਾ ਜਿਹਨੇ ਵੀ ਸਾਡੀ ਵੱਡ ਵਡੇਰਿਆਂ ਦੀ ਪਾਰਟੀ ਸਾਡੇ ਪੰਥ ਦੀ ਪਾਰਟੀ ਹੈ। ਸਿਰਫ ਇੱਕ ਪ੍ਰਚਾਰ ਕਰਕੇ ਯਹਵਾ ਖੜਾ ਕਰਕੇ ਆਪਾ ਖਿੱਚੀ ਜਾਂਦੇ ਆ। ਇਸ ਕਰਕੇ ਸਾਰੇ ਇਕੱਠੇ ਹੋਵੋ ਅਕਾਲੀ ਜੀ ਤੁਹਾਡੇ ਨਾਲ ਹੈ। ਪ੍ਰਧਾਨ ਸਾਹਿਬ ਨਾਲ ਮੇਰੀ ਸਬ ਸਿੰਘ ਵੀਰ ਸਿੰਘ ਬਾਦਲ ਹੋਰ ਨਾਲ ਗੱਲ ਹੋਈ ਸੀ ਉਹਨਾਂ ਨੇ ਵੀ ਕਿਹਾ ਕਿ ਮੇਰੇ ਵੱਲੋਂ ਉਸ ਸੰਗਤ ਨੂੰ ਸੰਦੇਸ਼ ਦੇਣਾ ਬੇਨਤੀ ਕਰਨੀ ਅਪੀਲ ਕਰਨੀ ਕਿ ਅਸੀਂ ਸਾਰੇ ਹੀ ਉਹਨਾਂ ਦੇ ਨਾਮ ਨਾਲ ਸਵੈਨੀਆਂ ਬੇਨਤੀ ਕਰਦੇ ਹੋਏ ਕੋਈ ਵੱਧ ਕੱਟ ਬੋਲਿਆ ਗਿਆ ਹੋਵੇ ਮਾਫ ਕਰਦੇ ਹਾਂ ਜੀ ਬਲਾਉ ਫਤੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ